130 ਕਰੋੜ ਲੋਕਾਂ ਦਾ ਪਿਓ ਮੁੱਕਿਆ, ਤੇ ਪਿਓ ਵੀ ਉਹ ਜਿਹੜਾ ਸਾਡੇ ਬਾਬੇ ਦੀ ਗੱਲ ਕਰਦਾ ਸੀ। ਮੈਂ ਬਾਬੇ ਨਾਨਕ ਦੀ ਗੱਲ ਕਰਦਾ। ਤੇ ਅੱਜ ਸਾਂਝ ਪਵਾਉਣਾ ਪੋਪ ਫਰਾਂਸਿਸ ਦੀ ਤੇ ਸਾਡੇ ਬਾਬੇ ਨਾਨਕ ਦੀ। ਪੋਪ ਦਾ ਮਤਲਬ ਕੀ ਹੁੰਦਾ? ਪਿਓ। ਤੇ 130 ਕਰੋੜ ਲੋਕ ਜਿਹੜੇ ਕੈਥੋਲਿਕ ਲੋਕ ਇਹਨਾਂ ਨਾਲ ਜੁੜੇ ਸੀ ਈਸਾਈ ਮਤ ਦੇ, ਵੈਸੇ ਤਾਂ ਈਸਾਈ ਮਤ ਦੇ 240 ਕਰੋੜ ਦੇ ਕਰੀਬ ਪਾਪੂਲੇਸ਼ਨ ਆ, ਪਰ 130 ਕਰੋੜ ਲੋਕ ਜਿਹੜੇ ਇਸ ਪੋਪ ਨੂੰ ਆਪਣਾ ਪਿਓ ਮੰਨਦੇ ਸੀ। ਤੇ ਉਹ ਪੋਪ ਜਿਹੜਾ ਕੀ ਆ ਸਾਡੇ ਪਿਓ ਦੀ, ਮਤਲਬ ਬਾਬੇ ਨਾਨਕ ਦੇ ਫਲਸਫੇ ਦੀ ਗੱਲ ਨੂੰ ਆਪਦੀਆਂ ਕਿਤਾਬਾਂ 'ਚ ਲਿਖ ਕੇ ਗਿਆ। ਮੈਂ ਸਿਰਫ ਉਹਦੇ ਨਾਲ ਤੁਹਾਡੀ ਸਾਂਝ ਪਾਉਣੀ ਆ। ਮੈਂ ਕਿਸੇ ਧਰਮ ਨੂੰ ਛੋਟਾ ਵੱਡਾ ਨਹੀਂ ਕਰਦਾ, ਕਿਉਂਕਿ ਸਾਰੇ ਧਰਮਾਂ ਦਾ ਫਲਸਫਾ ਇੱਕੋ ਆ, ਪਰ ਸਾਨੂੰ ਪਾੜ ਕੇ ਦੱਸਿਆ ਜਾਂਦਾ। ਮੈਂ ਅੱਜ ਇੱਕ ਕਰਨ ਦੀ ਕੋਸ਼ਿਸ਼ ਕਰੂੰਗਾ। ਜੇ ਇਸ ਗੱਲਾਂ ਨਾਲ ਸਹਿਮਤ ਹੋਏ ਤਾਂ ਇਸ ਗੱਲ ਨੂੰ ਸ਼ੇਅਰ ਜ਼ਰੂਰ ਕਰ ਦਿਓ। ਪੋਪ ਫਰਾਂਸਿਸ ਦੀ ਉਸਤਤ ਦੇ ਵਿੱਚ ਇੱਕੋ ਹੀ ਗੱਲ ਕਹੂੰ ਕਿ ਜੋ ਮਨੁੱਖਤਾ ਬਾਰੇ ਉਹ ਲਿਖ ਕੇ ਗਏ ਆ, ਉਹ ਬੜਾ ਸ਼ਾਨਦਾਰ ਆ। ਪਰ ਸਾਨੂੰ ਅਸਲ 'ਚ ਈਸਾਈਆਂ ਨਾਲ ਨਫ਼ਰਤ ਇਹਨਾਂ ਲੋਕਾਂ ਨੇ ਪੈਦਾ ਕਰਤੀ, ਉਹ ਜਿਹੜੇ ਕੀ ਆ ਜਾਦੂ ਟੂਣਿਆਂ ਨੂੰ ਦਿਖਾ ਦਿਖਾ ਕੇ, ਕਰਾਮਾਤਾਂ ਦਿਖਾ ਦਿਖਾ ਕੇ, ਨਾਲੇ ਤਾਂ ਸਾਡੇ ਲੋਕਾਂ ਨੂੰ ਧਰਮ ਨਾਲੋਂ ਕੱਟ ਕਰ ਰਹੇ ਆ ਤੇ ਲੋਕਾਂ ਦੀ ਮਾਨਸਿਕ ਤੇ ਸਰੀਰਕ ਤੌਰ ਤੇ ਲੁੱਟ ਕਰ ਰਹੇ ਆ, ਇੱਜ਼ਤਾਂ ਨਾਲ ਖੇਡ ਰਹੇ ਆ। ਇਹਨਾਂ ਲੋਕਾਂ ਕਰਕੇ ਸਾਨੂੰ ਈਸਾਈਆਂ ਤੋਂ ਨਫ਼ਰਤ ਹੁੰਦੀ ਆ। ਪਰ ਈਸਾਈ ਮਤ ਕਹਿੰਦਾ ਕੀ ਆ, ਉਹ ਪੋਪ ਸਾਹਿਬ ਆਪਦੀਆਂ ਕਿਤਾਬਾਂ 'ਚ ਦੱਸ ਕੇ ਗਏ ਆ। ਜਿਵੇਂ ਕਿ ਕਰੋਨਾ ਦੇ ਵਿੱਚ ਉਹਨਾਂ ਦੀ ਇੱਕ ਕਿਤਾਬ ਆਈ ਸੀ, ਬੜੀ ਸ਼ਾਨਦਾਰ ਕਿਤਾਬ ਸੀ, Let Us Dream: The Path of Better Future, ਜਿਹਦੇ ਵਿੱਚ ਉਹਨਾਂ ਨੇ ਬੰਦੇ ਦੀ ਭੁੱਖ ਨੂੰ ਦਿਖਾਇਆ ਸੀ ਕਿ ਕਿਵੇਂ ਅਸੀਂ ਆਪਦੀਆਂ ਗਰੀਡ ਪਿੱਛੇ, ਆਪਦੇ ਹਲਕਾਅ ਪਿੱਛੇ ਅਸੀਂ ਕਿਵੇਂ ਕੁਦਰਤ ਨਾਲ ਖੇਡੇ ਆ। ਤੇ ਇਹਨਾਂ ਨੇ ਉਸ ਕਿਤਾਬ 'ਚ ਕਿਹਾ ਸੀ ਕਿ ਕੋਵਿਡ ਕੋਈ ਮੁਸੀਬਤ ਨਹੀਂ, ਅਸਲ ਦੇ ਵਿੱਚ ਕੀ ਆ, ਸਾਨੂੰ ਇੱਕ ਮੌਕਾ ਦਿੱਤਾ ਉਸ ਪਰਮਾਤਮਾ ਨੇ ਸਾਡੀ ਆਪਦੇ ਕੀ ਆ ਹਲਕਾਅ ਨੂੰ ਸਮਝਣ ਦਾ, ਸਾਡੀ ਭੁੱਖ ਨੂੰ ਸਮਝਣ ਦਾ ਤੇ ਸਾਡੀ ਨੈਤਿਕ ਜ਼ਿੰਮੇਵਾਰੀ ਸਮਝਾਈ ਆ। ਤੇ ਕਰੋਨਾ ਨੇ ਸਾਡੇ ਸਮਾਜ ਦੀਆਂ ਕਮਜ਼ੋਰੀਆਂ ਨੂੰ ਸਾਡੇ ਮੂਹਰੇ ਖੜ੍ਹਾ ਲਿਆ ਕੇ ਕਰਤਾ, ਸ਼ੀਸ਼ਾ ਬਣਾ ਕੇ ਸਾਨੂੰ ਦੱਸਿਆ ਸੀ। ਇਸੇ ਕਰਕੇ ਇਸ ਕਿਤਾਬ 'ਚ ਇਹਨਾਂ ਨੇ ਦੱਸਿਆ ਸੀ ਕਿ ਹਮਦਰਦੀ ਤੇ ਨੈਤਿਕਤਾ ਦੇ ਆਧਾਰ ਦੇ ਉੱਤੇ ਸਾਡਾ ਆਰਥਿਕ ਵਿਕਾਸ ਮਾਡਲ ਬਣਨਾ ਚਾਹੀਦਾ, ਜਿਹਦੇ ਵਿੱਚ ਗਰੀਬਾਂ ਨੂੰ, ਬੇਸਹਾਰਾ ਲੋਕਾਂ ਨੂੰ ਤੇ ਮਿਹਨਤਕਸ਼ ਲੋਕਾਂ ਨੂੰ ਵਿਚਕਾਰ ਰੱਖ ਕੇ ਕੋਈ ਨਾ ਕੋਈ ਨੀਤੀ ਘੜੋਗੇ, ਉਹੀ ਸਾਡੇ ਸਮਾਜ ਨੂੰ ਬਿਹਤਰ ਬਣਾ ਸਕਦੀ ਹੈ, ਜਿਹੜੀ ਕਾਰਪੋਰੇਟਾਂ ਦੇ ਹਜ਼ਮ ਨਹੀਂ ਆਉਂਦੀ। ਕਾਰਪੋਰੇਟਾਂ ਦੇ ਖਿਲਾਫ ਸਿੱਧੀ ਇੱਕ ਲਾਈਨ ਖਿੱਚ ਕੇ ਕੀ ਆ ਪੋਪ ਫਰਾਂਸਿਸ ਖੜ੍ਹਦੇ ਆ। ਅਸਲ ਵਿਕਾਸ ਉਸ ਕਿਤਾਬ ਦੇ ਵਿੱਚ ਮਨੁੱਖੀ ਇੱਜ਼ਤ, ਭਾਈਚਾਰਾ ਤੇ ਧਰਤੀ ਦੀ ਸਾਂਭ ਸੰਭਾਲ ਦੇ ਵਿੱਚ ਕੀ ਆ ਦਰਸਾਇਆ ਗਿਆ ਸੀ। ਤੇ ਕੋਵਿਡ ਨੇ ਸਾਨੂੰ ਭਾਈਚਾਰੇ ਦੀ ਕੀਮਤ ਦੱਸੀ ਸੀ ਕਿ ਇੱਕ ਦੂਜੇ ਦੇ ਅਸੀਂ ਕਿਵੇਂ ਕੰਮ ਆ ਸਕਦੇ ਹਾਂ। ਜਦੋਂ ਕੋਈ ਚੀਜ਼, ਕੋਈ ਪੈਸਾ ਕੰਮ ਨਹੀਂ ਆਉਂਦਾ, ਉਦੋਂ ਭਾਈਚਾਰਾ ਕਿਵੇਂ ਕੰਮ ਆਉਂਦਾ। ਇਹ ਕਰਕੇ ਉਸ ਕਿਤਾਬ ਦੇ ਵਿੱਚ ਇਹਨਾਂ ਨੇ ਆਪਾ ਵਿਚਾਰਨ ਬਾਰੇ ਗੱਲ ਕੀਤੀ ਸੀ ਕਿ ਆਪਾ ਵਿਚਾਰ ਕੇ ਇੱਕ ਸਾਨੂੰ ਮੌਕਾ ਦਿੱਤਾ ਹੁਣ ਪਰਮਾਤਮਾ ਨੇ, ਉਸ ਮੌਕੇ ਨੂੰ ਗਵਾਓ ਨਾ। ਤੇ ਉਸ ਸਮੇਂ ਸਾਡੇ ਵਾਲੇ ਤਾਂ ਤਾਲੀਆਂ ਖੜਕਵਾਉਂਦੇ ਸੀ ਨਾ ਮੋਦੀ ਵਰਗੇ, ਪਰ ਉਸ ਸਮੇਂ ਜਿਹੜੇ ਕੀ ਆ ਅਸਲ ਦੇ ਵਿੱਚ ਜਿਹੜੇ ਸੰਦੇਸ਼ ਦੀ ਲੋੜ ਸੀ, ਹਾਲਾਂਕਿ ਸਾਡੇ ਸਿੱਖ ਧਰਮ ਦੇ ਵਿੱਚ ਵੀ ਸਾਨੂੰ ਲੰਗਰ ਬਥੇਰੇ ਲਾ ਲਏ, ਸਭ ਕੁਝ ਕਰਤਾ, ਪਰ ਸਾਡੇ ਕੋਲ ਕੋਈ ਇਹੋ ਜਿਹੀ ਰੂਹਾਨੀ ਸ਼ਖਸੀਅਤ ਨਹੀਂ ਸੀ ਜਿਹੜੀ ਸਾਨੂੰ ਕੋਈ ਕੀ ਆ ਗੁਰਬਾਣੀ ਦਾ ਸਾਡਾ ਸੰਦੇਸ਼ ਹੀ ਦੇ ਦਿੰਦੀ, ਜਿਹਦੇ ਨਾਲ ਲੋਕਾਂ ਦਾ ਮਨ ਮਜ਼ਬੂਤ ਹੋ ਜਾਂਦਾ। ਪਰ ਪੋਪ ਨੇ ਇੱਕ ਸੁਨੇਹਾ ਦਿੱਤਾ ਸੀ ਉੱਥੋਂ ਬੈਠਿਆਂ ਨੇ ਪੂਰੀ ਦੁਨੀਆ ਦੇ ਵਿੱਚ, ਸਭ ਤੋਂ ਵੱਧ ਯੂਰਪ ਦੇ ਵਿੱਚ ਕਰੋਪੀ ਕੀ ਆ ਵਾਪਰੀ ਸੀ। ਸਾਡੇ ਬੇਸ਼ੱਕ ਇੱਥੋਂ ਦੇ ਜਿਹੜੇ ਕੀ ਆ ਆਪਦੇ ਆਪ ਨੂੰ ਪਾਦਰੀ ਕਹਾਉਂਦੇ ਆ, ਉਹਨਾਂ ਨੇ ਉਦੋਂ ਵੀ ਕਰਾਮਾਤਾਂ ਦਿਖਾ ਦਿਖਾ ਕੇ ਲੋਕਾਂ ਨੂੰ ਠੱਗਣ ਦੀ ਕੋਸ਼ਿਸ਼ ਕੀਤੀ ਸੀ। ਪਰ ਇਸ ਪੋਪ ਕੀ ਆ ਫਰਾਂਸਿਸ ਨੇ ਦੱਸਿਆ, ਕਿਉਂਕਿ ਅਖੀਰਲੇ ਸਮੇਂ 'ਚ 28 ਦਿਨ ਬਿਮਾਰ ਰਹਿ ਕੇ ਹਸਪਤਾਲ ਦੇ ਵਿੱਚ ਕੀ ਆ ਬਿਮਾਰੀ ਨਾਲ ਜੂਝ ਕੇ ਉਦੋਂ ਬਾਅਦ ਕੀ ਆ ਇਹ ਮੌਤ ਦੇ ਆਗੋਸ਼ ਦੇ ਵਿੱਚ ਜਾਂਦੇ ਆ।
ਮਤਲਬ ਕਿ ਇੰਨੇ ਐਡਵਾਂਸ ਮੁਲਕਾਂ ਦੇ ਵਿੱਚ ਸਭ ਤੋਂ ਵੱਡੇ ਅਹੁਦੇ ਤੇ ਬੈਠਾ ਹੋਇਆ ਬੰਦਾ ਵੀ ਜੇ ਬਿਮਾਰੀ ਨਾਲ ਮਰਦਾ, ਤਾਂ ਜਿਹੜੀਆਂ ਬਿਮਾਰੀਆਂ ਠੀਕ ਕਰਨ ਦੇ ਸਾਡੇ ਵਾਲੇ ਪਾਦਰੀ ਦਾਅਵਾ ਕਰਦੇ ਆ, ਇਹ ਉਹਨਾਂ ਦੇ ਮੂੰਹ ਤੇ ਵੀ ਚਪੇੜ ਆ। ਦੂਸਰੀ ਕਿਤਾਬ ਉਹਨਾਂ ਦੀ ਸੀ ਲਾਉਦਾਤੋ ਸੀ, ਧਰਤੀ ਮਾਂ ਦੀ ਸਿਹਤ ਲਈ ਪੁਕਾਰ। ਜਿਵੇਂ ਸਾਡੇ ਗੁਰੂ ਨੇ, ਬਾਬੇ ਨਾਨਕ ਨੇ ਧਰਤੀ ਨੂੰ ਮਾਂ ਕਿਹਾ ਨਾ, ਇਹਨਾਂ ਨੇ ਵੀ ਆਪਦੀ ਉਸ ਕਿਤਾਬ ਦੇ ਵਿੱਚ ਧਰਤੀ ਨੂੰ ਮਾਂ ਕਿਹਾ ਤੇ ਉਸ ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਵਾਸਤੇ ਲੋਕਾਂ ਨੂੰ ਪ੍ਰੇਰਿਆ। ਇਹੀ ਸਾਡੀ ਗੁਰਬਾਣੀ ਸਾਨੂੰ ਕਹਿੰਦੀ ਆ। ਤੇ ਇਸੇ ਕਿਤਾਬ 'ਚ ਉਹਨਾਂ ਨੇ ਦੱਸਿਆ ਕਿ ਸਭ ਤੋਂ ਵੱਧ ਜਿਹੜੇ ਕੀ ਹੈ ਇਹਦੀ ਮਾਰ ਆ, ਉਹ ਗਰੀਬ ਝੱਲਦਾ, ਕਿਉਂਕਿ ਗਰੀਬ ਵਾਤਾਵਰਨ ਦੇ ਵਿੱਚ ਆਈਆਂ ਹੋਈਆਂ ਕਮੀਆਂ ਜਿਹੜੀਆਂ ਕਿ ਕਾਰਪੋਰੇਟ ਨੇ ਪੈਦਾ ਕੀਤੀਆਂ, ਉਹਦੇ ਨਾਲ ਲੜਨ ਜੋਗੇ ਉਹਦੇ ਕੋਲ ਸਾਧਨ ਵੀ ਹੈ ਨਹੀਂ। ਅਮੀਰ ਕੋਲ ਤਾਂ ਫਿਰ ਵੀ ਚੰਦ ਸਾਧਨ ਹੁੰਦੇ ਆ ਜਿਹਦੇ ਨਾਲ ਕੀ ਆਪਣੇ ਆਪ ਨੂੰ ਬਚਾ ਲੈਂਦਾ। ਤੇ ਪਦਾਰਥਵਾਦੀ ਯੁੱਗ ਦੇ ਵੀ ਕੀ ਆ, ਇਹਨਾਂ ਨੇ ਖਿਲਾਫ ਇੱਕ ਲਾਈਨ ਖਿੱਚੀ ਆ ਉਹਦੇ 'ਚ, ਤੇ ਉਹਦੇ 'ਚ ਕਿਹਾ ਸੀ ਕਿ ਵਾਤਾਵਰਨ ਨੂੰ ਬਚਾਉਣ ਵਾਸਤੇ ਵਿਗਿਆਨ ਤੇ ਧਰਮ ਨੂੰ ਇਕੱਠੇ ਹੋਣਾ ਪਊਗਾ। ਤੇ ਉਸੇ ਕਿਤਾਬ 'ਚ ਇਹਨੇ ਕਿਹਾ ਕਿ ਧਰਤੀ ਮਾਂ ਦਾ ਧਿਆਨ ਵੀ ਰੱਖਣਾ ਪਊ, ਉਹਦਾ ਧੰਨਵਾਦੀ ਵੀ ਹੋਣਾ ਪਊ ਤੇ ਉਹਨੂੰ ਬਚਾਉਣਾ ਵੀ ਪਊ। ਇਹੀ ਸਾਡੀ ਗੁਰਬਾਣੀ ਦਾ ਫਰਮਾਨ ਆ। ਤੇ ਬੜੀ ਸ਼ਾਨਦਾਰ ਕਿਤਾਬ ਲਿਖੀ ਹੈ ਪੋਪ ਸਾਹਿਬ ਨੇ, Journey to the Heart of God, ਪਰਮੇਸ਼ਵਰ ਦੇ ਦਿਲ ਵੱਲ ਯਾਤਰਾ। ਉਹ ਕਰਨੀ ਕਿਵੇਂ ਆ? ਉਹ ਕਹਿੰਦੇ ਸਿਰਫ ਦਇਆ ਨਾਲ ਅਸੀਂ ਕਰ ਸਕਦੇ ਹਾਂ। ਤੇ ਸਾਡੇ ਗੁਰੂ ਸਾਹਿਬ ਨੇ ਵੀ ਸਾਨੂੰ ਫਰਮਾਨ ਜਾਰੀ ਕੀਤਾ ਕਿ ਧੌਲ ਧਰਮ ਦਇਆ ਕਾ ਪੂਤ, ਕਿਉਂਕਿ ਧਰਮ ਦਇਆ ਚੋਂ ਹੀ ਨਿਕਲੂਗਾ। ਤੇ ਇਸ ਕਿਤਾਬ ਦੇ ਵਿੱਚ ਸਾਰਾ ਕੁਝ ਹੀ ਕੀ ਆ, ਦਇਆ ਨੂੰ ਵਡਿਆਇਆ ਗਿਆ। ਤੇ ਇਸ ਕਿਤਾਬ ਦੇ ਵਿੱਚ ਵੀ ਇਹੀ ਲਿਖਿਆ ਗਿਆ ਕਿ ਗਰੀਬ ਦੀ ਮਦਦ ਕਰਕੇ ਤੁਸੀਂ ਪ੍ਰਮਾਤਮਾ ਦੇ ਸਭ ਤੋਂ ਨੇੜੇ ਹੋ ਸਕਦੇ ਹੋ। ਤੇ ਸਾਡੇ ਬਾਬੇ ਨਾਨਕ ਨੇ ਵੀ ਇਹੀ ਕਿਹਾ ਕਿ ਜਿੱਥੇ ਨੀਚ ਸੰਭਾਲਿਅਨ ਤਿੱਥੇ ਨਦਰ ਤੇਰੀ ਬਖਸ਼ੀਸ਼। ਪ੍ਰਮਾਤਮਾ ਦੇ ਨੇੜੇ ਹੋਣ ਦਾ ਸਭ ਤੋਂ ਸੌਖਾ ਜਰੀਆ ਕੀ ਆ? ਗਰੀਬ ਦੀ ਬਾਂਹ ਫੜਨਾ, ਮਦਦ ਕਰਨਾ ਕਿਸੇ ਦੀ, ਦਇਆ ਕਰਨਾ ਕਿਸੇ ਤੇ। ਇਹੀ ਗੱਲ ਕੀ ਹੈ ਇਸ ਬੁੱਕ ਦੇ ਵਿੱਚ ਸਭ ਤੋਂ ਵੱਧ ਵਡਿਆਈ ਗਈ ਹੈ। ਇਸ ਕਿਤਾਬ 'ਚ ਸਿਰਫ ਦਇਆ ਦਾ ਮਹੱਤਵ ਦੱਸਿਆ ਗਿਆ, ਜਿਹੜਾ ਸਾਡੀ ਗੁਰਬਾਣੀ 'ਚ ਵਾਰ-ਵਾਰ ਜ਼ਿਕਰ ਆਉਂਦਾ। ਤੇ ਜ਼ਿੰਦਗੀ 'ਚ ਖੁਸ਼ ਰਹਿਣ ਦਾ ਜਿਹੜਾ ਮੰਤਰ ਇਸ ਕਿਤਾਬ 'ਚ ਦਿੱਤਾ ਵੀ ਇੱਕ ਤਾਂ ਮਾਫ ਕਰਨਾ ਤੇ ਇੱਕ ਤੁਹਾਡੇ 'ਚ ਦਇਆ ਪੈਦਾ ਹੋਣੀ। ਇਹ ਦੋ ਚੀਜ਼ਾਂ, ਮਾਫੀ ਤੇ ਦਇਆ ਤੁਹਾਨੂੰ ਕਰਨੀ ਆ ਗਈ ਨਾ, ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਕੋਈ ਤਕਲੀਫ ਹੀ ਨਹੀਂ ਰਹਿਣੀ। ਤੇ ਇਹੀ ਸਾਡੀ ਗੁਰਬਾਣੀ ਦਾ ਸੁਨੇਹਾ। ਇਸ ਸੁਨੇਹੇ ਵਾਸਤੇ ਇਹਨਾਂ ਨੇ ਵੀ ਸਾਡੇ ਗੁਰੂ ਸਾਹਿਬਾਨ ਵਾਂਗੂ ਐਗਜ਼ਾਮਪਲ ਸੈੱਟ ਕੀਤੀ ਆ। 40 ਮੁਲਕਾਂ ਦੇ ਵਿੱਚ ਜਿਨ੍ਹਾਂ 'ਚ ਦੌਰੇ ਕੀਤੇ ਆ ਨਾ ਪੋਪ ਸਾਹਿਬ ਨੇ ਆਪਣੇ ਸਮੇਂ ਦੇ ਦੌਰਾਨ, ਸਾਰੇ ਮੁਲਕ ਕੀ ਆ, ਗਰੀਬ ਮੁਲਕਾਂ ਦੇ ਵਿੱਚ ਕੀਤੇ ਆ। ਜਿਵੇਂ ਸਾਡੇ ਧਰਮ ਵਿੱਚ ਔਰਤਾਂ ਨੂੰ ਵਡਿਆਇਆ ਗਿਆ, ਤਾਂ ਔਰਤਾਂ ਦੇ ਸਨਮਾਨ ਦੀ ਸਭ ਤੋਂ ਵੱਡੀ ਲੜਾਈ ਜੇ ਪਿਛਲੇ ਦੌਰ ਦੇ ਵਿੱਚ ਈਸਾਈਆਂ ਦੇ ਵਿੱਚ ਲੜੀ ਆ, ਤਾਂ ਉਹ ਪੋਪ ਫਰਾਂਸਿਸ ਨੇ ਲੜੀ ਆ। ਜਿਵੇਂ ਅਸੀਂ ਕਹਿੰਦੇ ਨਾ ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ, ਇਹ ਚੀਜ਼ ਦੀ ਐਗਜ਼ਾਮਪਲ ਸੈੱਟ ਕੀਤੀ ਆ ਪੋਪ ਸਾਹਿਬ ਨੇ। ਇਹ ਖੁਦ ਕੀ ਆ, ਕੈਨੇਡਾ ਦੇ ਵਿੱਚ ਜਾਂਦੇ ਆ, ਜਿਹੜੇ ਉੱਥੋਂ ਦੇ ਆਦਿਵਾਸੀ ਲੋਕ ਸੀਗੇ, ਉਹਨਾਂ ਨਾਲ ਜੋ ਧੱਕਾ, ਉਹਨਾਂ ਦੇ ਸੱਭਿਆਚਾਰ ਨੂੰ ਜਿਹੜਾ ਕੀ ਆ ਤਬਾਹ ਕੀਤਾ ਗਿਆ, ਉਹਦੇ ਵਾਸਤੇ ਇਹਨਾਂ ਨੇ ਮਾਫੀ ਖੁਦ ਮੰਗੀ ਸੀ ਕੈਨੇਡਾ ਦੇ ਵਿੱਚ ਜਾ ਕੇ ਉੱਥੋਂ ਦੇ ਮੂਲ ਨਿਵਾਸੀਆਂ ਤੋਂ। ਉਸ ਤੋਂ ਬਿਨਾਂ ਯੂਕਰੇਨ ਵਾਰ ਜਿਹੜੀ ਕੀ ਆ ਚੱਲ ਰਹੀ ਆ, ਉਹਨੂੰ ਬੰਦ ਕਰਾਉਣ ਵਾਸਤੇ ਵੀ ਕੋਸ਼ਿਸ਼ਾਂ ਕੀਤੀਆਂ। ਗਾਜ਼ਾ ਪੱਟੀ ਜਿਹੜਾ ਕੀ ਅਟੈਕ ਕੀਤਾ ਜਾ ਰਿਹਾ, ਜਿਹਨੂੰ ਅਮਰੀਕਾ ਸਪੋਰਟ ਕਰਦਾ, ਉਹਦੇ ਵੀ ਖਿਲਾਫ ਕੀ ਆ ਇਹਨਾਂ ਨੇ ਆਵਾਜ਼ ਬੁਲੰਦ ਕੀਤੀ ਸੀ। ਤੇ ਡੋਨਾਲਡ ਟਰੰਪ ਦੀ ਜਿਹੜੀ ਨੀਤੀ ਆ ਨਾ, ਜਿਹੜੇ ਮਾਈਗ੍ਰੈਂਟਾਂ ਨੂੰ ਕੀ ਆ ਬਾਹਰ ਕੱਢਣ ਦੀ ਨੀਤੀ ਆ, ਸਭ ਤੋਂ ਵੱਧ ਕੀ ਆ ਵਿਰੋਧਤਾ ਜੀ ਉਹਦੇ ਖਿਲਾਫ ਖੜਨ ਵਾਲਾ ਬੰਦਾ ਸੀ ਡੋਨਾਲਡ ਟਰੰਪ ਦੇ, ਜਿਹਦੇ ਖਿਲਾਫ ਕੀ ਆ ਡਟ ਕੇ ਬੋਲੇ ਆ, ਉਹ ਵੀ ਕੀ ਆ ਇਹ ਪੋਪ ਸਾਹਿਬ ਹੀ ਸੀਗੇ। ਪੋਪ ਸਾਹਿਬ ਦਾ ਫਲਸਫਾ ਕੀ ਸੀ ਕਿ ਗਰੀਬ ਵੀ ਇਸ ਦੁਨੀਆ ਦਾ ਹਿੱਸਾ ਨੇ, ਉਹਨਾਂ ਨੂੰ ਵੀ ਜਿਉਣ ਦਾ ਅਧਿਕਾਰ ਚਾਹੀਦਾ। ਤੇ ਇਹ ਦੁਨੀਆ ਜਿਉਣ ਲਈ ਆ ਤੇ ਜਿਉਣਾ ਹੀ ਕੀ ਆ ਪ੍ਰਭੂ ਦੀ ਇੱਛਾ ਗੀ।
ਤੇ ਇਹਨਾਂ ਦਾ ਆਖਰੀ ਸੰਦੇਸ਼ ਸੀ। ਤੇ ਜਿਹੜੀ ਇਹਨਾਂ ਦੀ ਕਿਤਾਬ ਇਹਦੇ ਬਾਰੇ ਕੀ ਹੈ, ਵਿਸ਼ੇਸ਼ ਤੌਰ ਤੇ ਆਈ ਸੀ ਕਿ "The name of God is mercy", ਮਤਲਬ ਕੀ ਹੈ ਕਿ ਪ੍ਰਭੂ ਦਾ ਨਾਮ ਹੀ ਦਇਆ। ਤਾਂ ਹੀ ਸਾਡੀ ਗੁਰਬਾਣੀ ਕਹਿੰਦੀ ਹੈ ਨਾ, "ਧੌਲ ਧਰਮ ਦਇਆ ਕਾ ਪੂਤ", ਤੇ ਪ੍ਰਮਾਤਮਾ ਦਾ ਗੁਣ ਦਇਆ। ਤੇ ਚਰਚ ਦਾ ਕੰਮ ਵੀ ਕੀ ਆ? ਦਇਆ ਨੂੰ ਲੋਕਾਂ ਦੇ ਵਿੱਚ ਕੀ ਆ, ਲੈ ਕੇ ਜਾਣਾ। ਇਸੇ ਕਰਕੇ ਇਹਨਾਂ ਨੇ ਜਿਹੜਾ ਆਪਣੇ ਧਰਮ 'ਚ ਗਿਰਾਵਟ ਆਈਆਂ ਸੀ, ਉਹਦੇ ਖਿਲਾਫ ਝੰਡਾ ਬਰਦਾਰ ਵੀ ਬਣੇ। ਬੇਸ਼ੱਕ ਲੋਕਾਂ ਨੇ ਇਹਨਾਂ ਦਾ ਵਿਰੋਧ ਵੀ ਕੀਤਾ, ਪਰ ਫਿਰ ਵੀ ਇਹਨਾਂ ਨੇ ਜਿਹੜੀ ਪੁਰਾਣੀ ਰੂੜੀਵਾਦੀ ਸੋਚ ਸੀ, ਉਹਨੂੰ ਕੀ ਆ, ਪੱਟ ਕੇ ਵਗਾ ਕੇ ਮਾਰਿਆ। ਜਾਂ ਪਿਛਲੇ ਸਮੇਂ ਜਿਹੜੇ ਪਾਦਰੀ ਵੱਖ-ਵੱਖ ਦੇਸ਼ਾਂ ਦੇ ਵਿੱਚ ਬੈਠੇ ਸੀਗੇ, ਜਿਹੜੇ ਈਸਾਈ ਮਤ ਨਾਲ ਜੁੜੇ ਹੋਏ ਸੀ ਪਰ ਲੋਕਾਂ ਨੂੰ ਠੱਗ ਰਹੇ ਸੀ, ਤੇ ਕਈ ਥਾਵਾਂ ਤੇ ਪਾਦਰੀਆਂ ਵੱਲੋਂ ਬਲਾਤਕਾਰ ਦੀਆਂ ਘਟਨਾਵਾਂ ਨੂੰ ਵੀ ਅੰਜਾਮ ਦਿੱਤਾ ਗਿਆ। ਉਹਨਾਂ ਸਾਰਿਆਂ ਵੱਲੋਂ ਹੱਥ ਜੋੜ ਕੇ ਇਹਨਾਂ ਨੇ ਮਾਫੀ ਮੰਗੀ ਤੇ ਚਰਚ ਦੀ ਜਿਹੜੀ ਬਾਕੀ ਹੈਗੀ ਆ ਕੈਥੋਲਿਕਾਂ ਦੇ ਵਿੱਚ ਜਿਹੜੀ ਗਿਰਾਵਟ ਆਈ ਸੀ ਲੋਕਾਂ ਦੇ ਮਨਾਂ ਦੇ ਵਿੱਚ, ਉਹਨੂੰ ਵੀ ਕੀ ਆ, ਉੱਚਾ ਚੱਕਿਆ ਸੀ। ਜਿਹਤੋਂ ਸਾਡੇ ਅੱਜ ਦੇ ਜਿਹੜੇ ਵਿਦਵਾਨ ਬਣੇ ਬੈਠੇ ਨਾ, ਸਿੱਖ ਮਾ ਕੇ ਬਣੇ ਬੈਠੇ ਆ, ਉਹਨਾਂ ਨੂੰ ਵੀ ਮਾੜਾ ਮੋਟਾ ਸਿੱਖਣ ਦੀ ਲੋੜ ਆ ਇਹ ਪੋਪ ਸਾਹਿਬ ਤੋਂ। ਸਾਡੇ ਅਕਾਲ ਤਖਤ ਦਾ ਜਥੇਦਾਰ ਵੀ ਕੋਈ ਪੋਪ ਤੋਂ ਛੋਟੀ ਉਪਾਧੀ ਨਹੀਂ ਹੈ। ਅੱਜ ਉਹਨੂੰ ਕਰਨਾ ਕੀ ਚਾਹੀਦਾ, ਉਹ ਵੀ ਕੀ ਹੈ, ਇਹ ਪੋਪ ਸਾਹਿਬ ਤੋਂ ਸਿੱਖ ਸਕਦੇ ਆ। ਸਾਡੇ ਅਕਾਲ ਤਖਤ ਦੇ ਜਥੇਦਾਰ ਨੂੰ ਕਹਿਣਾ ਕਿ ਇਸ ਪੋਪ ਦੇ ਕੀਤੇ ਕੰਮਾਂ ਤੇ ਥੋੜ੍ਹੀ ਜਿਹੀ ਕੀ ਆ ਗੌਰ ਕਰ ਲਿਓ, ਤੁਹਾਨੂੰ ਵੀ ਪਤਾ ਲੱਗ ਜੇ ਕਿ ਤੁਹਾਡੀ ਅਸਲ ਦੇ ਵਿੱਚ ਜ਼ਿੰਮੇਵਾਰੀ ਕੀ ਬਣਦੀ ਆ। ਇਸੇ ਕਿਤਾਬ 'ਚ ਇਹਨਾਂ ਨੇ ਕੀ ਲਿਖਿਆ ਹੋਇਆ ਕਿ ਚਰਚ ਕੀ ਆ, ਉਹ ਥਾਂ ਹੋਣੀ ਚਾਹੀਦੀ ਹੈ ਜਿੱਥੇ ਗਰੀਬ ਗੁਰਬੇ ਦੀ, ਜ਼ਖਮੀ ਬੰਦੇ ਦੀ ਮਦਦ ਹੋ ਸਕੇ। ਇਹੀ ਸਾਡੇ ਗੁਰੂ ਸਾਹਿਬ ਨੇ ਕੀ ਆ, ਗੁਰੂ ਘਰਾਂ ਦੇ ਵਿੱਚ ਕੀ ਰੱਖਿਆ ਸੀ, ਪਰ ਅੱਜ ਗੁਰੂ ਘਰ ਇਕੱਲਾ ਲੁੱਟਣ ਵਾਸਤੇ ਕੰਮ ਕਰ ਰਿਹਾ। ਇਹ ਪੋਪ ਸਾਹਿਬ ਨੇ ਆਪਣੀ ਜਿਹੜੀ ਰਿਹਾਇਸ਼ ਸੀ, ਉਹ ਕੀ ਸ਼ਾਹੀ ਮਹਿਲ 'ਚ ਨਹੀਂ ਰੱਖੀ ਜਿੱਥੇ ਪੁਰਾਣੇ ਪੋਪ ਰਹਿੰਦੇ ਸੀ। ਇਹ ਖੁਦ ਕੀ ਆ ਕਿ ਗੈਸਟ ਹਾਊਸ ਦੇ ਵਿੱਚ ਕੀ ਆ ਰਹਿੰਦੇ ਸੀਗੇ ਖੁਦ। ਗਰੀਬ ਗੁਰਬੇ ਨੂੰ ਕੀ ਆ ਮੂਹਰੇ ਹੋ ਕੇ ਆਪ ਮਿਲਦੇ ਸੀ। ਹਾਲਾਂਕਿ ਪਿਛਲੇ ਜਿਹੜੇ ਪੁਰਾਣੇ ਪੋਪ ਰਹੇ ਆ ਨਾ, ਕਿਤੇ ਨਾ ਕਿਤੇ ਆਪਦੇ ਆਪ ਨੂੰ ਰਾਜਿਆਂ ਵਾਲੀ ਫੀਲਿੰਗ ਲੈਂਦੇ ਰਹੇ ਸੀਗੇ। ਇਹਦੇ ਕਰਕੇ ਕੀ ਆ, ਇਹਨਾਂ ਦੇ ਵਿੱਚ ਵੀ ਗਿਰਾਵਟ ਆਈਆਂ ਸੀ, ਜਿਵੇਂ ਸਾਡੇ ਵਾਲੇ ਕੀ ਅੱਜ ਗਿਰਾਵਟ ਆਈ ਹੋਈ ਆ। ਇਹਨਾਂ ਤੋਂ ਸਿੱਖਣ ਦੀ ਲੋੜ ਇਹੀ ਆ ਕਿ ਧਾਰਮਿਕ ਬੰਦੇ ਦੀ, ਧਾਰਮਿਕ ਆਗੂ ਦੀ ਜ਼ਿੰਮੇਵਾਰੀ ਕੀ ਬਣਦੀ ਆ। ਤੇ ਜਿਹੜੀ ਸਾਦਗੀ ਦਾ ਮੁਜੱਸਮਾ ਸੀਗੇ ਪੋਪ ਸਾਹਿਬ, ਕਹਿੰਦੇ ਪੁਰਾਣੇ ਜਿਹੜੇ ਪੋਪ ਸੀ ਨਾ, ਉਹ ਗਲ ਦੇ ਵਿੱਚ ਗੋਲਡ ਦਾ ਮਤਲਬ ਕਿ ਕ੍ਰਾਸ ਪਾਇਆ ਹੁੰਦਾ ਸੀ, ਤੇ ਇਹਨਾਂ ਨੇ ਗਲ ਦੇ ਵਿੱਚ ਆਇਰਨ ਦਾ, ਮਤਲਬ ਕਿ ਲੋਹੇ ਦਾ ਕ੍ਰਾਸ ਪਾਇਆ ਸੀ। ਤੇ ਇੱਕ ਹੋਰ ਸ਼ਾਨਦਾਰ ਬੁੱਕ ਇਹਨਾਂ ਦੀ, ਲਿਓਨਨ ਫਿਦਾਈ, ਵਿਸ਼ਵਾਸ ਦੀ ਰੋਸ਼ਨੀ, ਜਿਹੜੀ ਕਿਤਾਬ 'ਚ ਨੇ ਵਿਸ਼ਵਾਸ ਦੀ ਤਾਕਤ ਦੱਸੀ ਆ। ਤੇ ਧਰਮ ਸਾਨੂੰ ਵਿਸ਼ਵਾਸ ਕਰਨੀ ਸਿਖਾਉਂਦਾ, ਪਰ ਉਹ ਅੱਖਾਂ ਖੋਲ੍ਹ ਕੇ ਵਿਸ਼ਵਾਸ ਕਰਨਾ ਕਿਵੇਂ ਆ? ਵਿਸ਼ਵਾਸ ਬੇਸ਼ੱਕ ਸਾਨੂੰ ਕੀ ਆ, ਰੋਸ਼ਨੀ ਦਿੰਦਾ ਮਾ ਕਿ ਹਨੇਰੇ ਰਾਹਾਂ ਦੇ ਵਿੱਚ। ਪੋਪ ਸਾਹਿਬ ਕੀ ਲਿਖਦੇ ਆ ਕਿ ਵਿਸ਼ਵਾਸ ਕੋਈ ਧਾਰਮਿਕ ਭਾਵਨਾ ਨਹੀਂ, ਬਲਕਿ ਸੱਚਾਈ ਤੱਕ ਪਹੁੰਚਣ ਦਾ ਇੱਕ ਜਰੀਆ। ਮਤਲਬ ਕਿ ਅੱਖਾਂ ਮੀਚ ਕੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ, ਜਿਵੇਂ ਸਾਡੇ ਬਾਬੇ ਨਾਨਕ ਨੇ ਕਿਹਾ। ਤੇ ਵਿਸ਼ਵਾਸ ਦੇ ਨਾਲ ਨਾਲ ਉਮੀਦ ਤੇ ਪਿਆਰ, ਦੋ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਆ। ਜਿਵੇਂ ਸੂਰਜ ਦੀ ਰੋਸ਼ਨੀ ਬਿਨਾਂ ਜੀਵਨ ਸੰਭਵ ਹੈ ਨਹੀਂ ਨਾ, ਤਾਂ ਵਿਸ਼ਵਾਸ ਦੀ ਰੋਸ਼ਨੀ ਬਿਨਾਂ ਵੀ ਜੀਵਨ ਸੰਭਵ ਹੈ ਨਹੀਂ। ਸਾਨੂੰ ਵਿਸ਼ਵਾਸ ਕਰਨਾ ਪੈਣਾ। ਅੱਜ ਸਾਡੇ 'ਚ ਜਿਹੜੀਆਂ ਧਰਮ ਦੇ ਵਿੱਚ ਗਿਰਾਵਟਾਂ ਆਈਆਂ ਸਿੱਖੀ ਦੇ ਵਿੱਚ, ਉਹ ਸਾਡੇ ਕੀ ਆ, ਲੰਬੜਦਾਰਾਂ ਕਰਕੇ ਆਈਆਂ ਨੇ, ਤੇ ਉਹਨਾਂ ਨੂੰ ਦੂਰ ਕਰਨ ਵਾਸਤੇ ਮੈਂ ਕਹਿਣਾ ਮੌਜੂਦਾ ਸਮੇਂ ਦੇ ਵਿੱਚ ਜੇ ਸਾਨੂੰ ਕੋਈ ਕੀ ਆ ਰੋਸ਼ਨੀ ਦਿਖਾਉਣ ਵਾਲੇ ਹੈਗੇ ਆ, ਤਾਂ ਉਹ ਕੀ ਆ, ਵੈਸੇ ਤਾਂ ਸਾਡੇ ਕੀ ਆ ਫਲਸਫਾ ਹੀ ਬੜਾ ਵੱਡਾ ਹੈਗਾ, ਸਾਡੀ ਗੁਰਬਾਣੀ ਹਰ ਇੱਕ ਚੀਜ਼ ਦੀ ਸਾਨੂੰ ਮੱਤ ਦਿੰਦੀ ਆ, ਪਰ ਮੈਂ ਕਹਿਣਾ ਕੀ ਆ ਤਾਜ਼ਾ ਸਮੇਂ ਦੇ ਵਿੱਚ ਜੇ ਜਿਹੜੇ ਆਗੂ ਨੇ ਉਹਨੂੰ ਕੀ ਭੂਮਿਕਾ ਨਿਭਾਉਣੀ ਚਾਹੀਦੀ ਆ ਆਪਣੇ ਧਰਮ ਦੇ ਵਿੱਚ, ਉਹ ਕੀ ਆ ਪੋਪ ਸਾਹਿਬ ਤੋਂ ਸਾਡੇ ਮੈਂ ਕਹਿਣਾ ਅਕਾਲ ਤਖਤ ਦੇ ਜਥੇਦਾਰਾਂ ਨੂੰ ਵੀ ਸਿੱਖ ਲੈਣੀ ਚਾਹੀਦੀ ਆ, ਕਿਉਂਕਿ ਧਰਮ ਮਨੁੱਖਤਾ ਵਾਸਤੇ ਆ, ਮਨੁੱਖ ਧਰਮ ਵਾਸਤੇ ਨਹੀਂ ਹੈ। ਇਹ ਸੰਦੇਸ਼ ਜਿਹੜਾ ਕੀ ਆ ਸਾਡੇ ਬਾਪੂ ਦਾ ਵੀ ਸੁਨੇਹਾ, ਤੇ ਸੁਨੇਹੇ ਨਾਲ ਜੇ ਸਹਿਮਤ ਹੋ ਤਾਂ ਪੋਪ ਸਾਹਿਬ ਨੂੰ ਸ਼ਰਧਾ ਦੇ ਫੁੱਲ ਵੀ ਭੇਂਟ ਕਰਿਓ ਤੇ ਉਹਨਾਂ ਦੇ ਕੀਤੇ ਕੰਮਾਂ ਨੂੰ ਅੱਗੇ ਸਾਂਝਾ ਵੀ ਕਰਿਓ। ਬਹੁਤ ਬਹੁਤ ਧੰਨਵਾਦ।